ਆਹ ਲੈ ਵੀ ਪਾਣੀ ਮੁੱਕਦਾ ਜਾਂਦਾ ਕਹਿੰਦੇ ਪੀਣ ਵਾਲਾ।
ਆਹੋ।
ਸਾਡੇ ਦਾਦੇ ਪੁਰਖਾਂ ਨੇ ਕੱਢਤੀ ਕਾਢ।
ਹਾਂ, ਤੁਹਾਡੇ ਦਾਦੇ ਪੁਰਖੇ ਵਿਗਿਆਨੀ ਰਹੇ ਆ।
ਵਿਗਿਆਨੀ ਰਹੇ ਆ। ਆਹਾ। ਉਹਨਾਂ ਨੇ ਕਾਢ ਕੱਢੀ ਵੀ ਪੀਣ ਵਾਲਾ ਪਾਣੀ ਬਚਣਾ ਕਿਵੇਂ ਆ।
ਭਲਾ ਇਹਨਾਂ ਨੂੰ ਵੀ ਦੱਸ ਲਾਣ ਦਿਆ, ਕਿੱਡੇ ਮਰਦ ਬੈਠੇ, ਘਰੇ ਜਾ ਕੇ ਦੱਸਣਗੇ ਜਵਾਕਾਂ ਨੂੰ।
ਮੈਂ ਕਿਹਾ ਤਜਰਬਾ ਹੀ ਇਹਨਾਂ ਨੇ ਕਰਨਾ, ਫਾਰਮੂਲਾ ਹੀ ਇਹਨਾਂ ਦੇ ਕੰਮ ਦਾ ਏ।
ਅੱਛਾ।
ਮੈਂ ਕਿਹਾ ਬਾਈ ਜੀ, ਦੱਸ ਕੇ ਜਾਊਂ ਪਾਣੀ ਬਚਣਾ ਕਿਵੇਂ ਆ।
ਉਹ ਪਾਣੀ ਬਚੂਗਾ ਕਿਵੇਂ?
ਦਾਰੂ ਸੁੱਕੀ ਪੀ ਚੱਲੋ, ਪਾਣੀ ਪਾਓ ਹੀ ਨਾ, ਆਪੇ ਬਚੀ ਬੁਚੀ ਜਾਣਾ। ਬਾਪੂ ਨਹੀਂ ਬਚਾਉਂਦੇ ਸੀਗੇ, ਉਹ ਨਹੀਂ ਪਾਣੀ ਪਾਉਂਦੇ ਸੀ, ਉਹ ਸੁੱਕੀ ਪੀਂਦੇ ਸੀਗੇ।
ਅੱਛਾ।
ਤਾਂਹੀਓਂ ਛੇਤੀ ਨਿਕਲ ਗਏ। ਇਹ ਗੱਲ ਹੱਸਣ ਲਈ ਠੀਕ ਹੈ। ਦਾਰੂ ਮਾੜੀ ਆ ਸਿਹਤ ਲਈ।
ਸਹੀ ਗੱਲ ਆ।
ਦਾਰੂ ਛੱਡ ਦਿਓ, ਜਿਹਦੇ ਕੋਲ ਪਈ ਸਾਡੇ ਕੋਲੇ ਛੱਡ ਦਿਓ। ਅਸੀਂ ਮੋਟਰਸਾਈਕਲ ਤੇ ਆਏ ਆਂ, ਲੈ ਜਾਂਗੇ ਚਾਲੇ ਰੱਖ ਕੇ। ਹੋਰ ਕੀ ਹੈ ਦੱਸ।
ਉਹ ਹੋਰ ਕੀ ਆ, ਬਾਪੂ ਦੀ ਹੋਰ ਗੱਲ ਸੁਣਾ, ਮੈਂ ਸੁਣਿਆ ਅੱਖ ਦਾ ਬੜਾ ਪਾਰਖੂ।
ਬੜੇ ਪਾਰਖੂ ਅੱਖ ਦੇ।
ਅੱਛਾ।
ਬਾਈ ਜੀ, ਕਿਸੇ ਨੇ ਕੋਈ ਚੀਜ਼ ਵੇਚਣੀ ਆ, ਚਾਹੇ ਕੋਈ ਚੀਜ਼ ਖਰੀਦਣੀ ਆ।
ਆਹੋ।
ਸਾਡੇ ਬਾਪੂ ਜੀ ਤੋਂ ਸਲਾਹ ਲੈਂਦੇ ਆ।
ਆ ਬਾਪੂ ਜੀ ਵੀ ਨਾਲ ਲੈ ਜਾਂਦੇ ਆ।
ਭੋਲਾ ਜੀ, ਸੁਣਨ ਵਾਲੀ ਗੱਲ ਹੈ।
ਆਹਾ।
ਕੇਰਾਂ ਕਿਸੇ ਬੰਦੇ ਨੇ ਹਾਥੀ ਖਰੀਦਣਾ ਸੀ।
ਹਲਾ ਫੇਰ ਬਈ?
ਉਹ ਬਾਪੂ ਜੀ ਨੂੰ ਨਾਲ ਲੈ ਗਿਆ।
ਆ ਵੀ ਚੱਲ ਸਿਆਣਾ ਬੰਦਾ, ਨਾਲ ਲੈ ਚੱਲਦੇ ਆ।
ਪਰਖ ਕਰੂਗਾ।
ਆਹਾ।
ਬਾਪੂ ਹਾਥੀ ਦੇ ਕਦੇ ਅੱਗੇ, ਕਦੇ ਪਿੱਛੇ, ਕਦੇ ਅੱਗੇ, ਕਦੇ ਪਿੱਛੇ।
ਪਰਖ ਕਰਦਾ ਹੋਣਾ।
ਪਰਖ ਕਰਦਾ ਸੀ।
ਅੱਛਾ ਬਈ।
ਉਧਰੋਂ ਬਈ ਵੇਚਣ ਵਾਲੇ ਬੰਦੇ ਨੂੰ ਸ਼ੱਕ ਪੈ ਗਿਆ ਵੀ ਇਹ ਬੰਦਾ ਪਾਰਖੂ ਏ, ਕੋਈ ਨੁਕਸ ਕੱਢੂਗਾ।
ਆ ਵੀ ਇਹ ਜੁਗਤੀ ਬੰਦਾ ਕਿਤੇ ਸੌਦਾ ਨਾ ਮੁੱਕਰ ਜੇ।
ਉਹ ਬਾਪੂ ਨੂੰ ਪਾਸੇ ਜੇ ਲੈ ਗਿਆ।
ਅੱਛਾ।
ਉਹਨੇ 1000 ਰੁਪਈਆ ਪਰਦੇ ਨਾਲ ਫੜਾਇਆ।
ਆਹਾ।
ਕਹਿੰਦਾ, ਭਾਈ ਜੀ, ਸੌਦਾ ਹੋ ਲੈਣ ਦਿਓ ਤੇ ਬੋਲਿਓ ਨਾ।
ਸੌਦਾ ਹੋ ਗਿਆ।
ਸੌਦਾ ਹੋ ਗਿਆ।
ਅੱਛਾ।
ਵੇਚਣ ਵਾਲੇ ਨੇ ਵੇਚਤਾ, ਖਰੀਦਣ ਵਾਲੇ ਨੇ ਖਰੀਦ ਲਿਆ।
ਹਾਂ, ਫੇਰ ਭਾਈ?
ਬਈ ਬਾਅਦ ਚ ਬਾਪੂ ਨੂੰ ਪੁੱਛਿਆ ਉਹਨੇ।
ਅੱਛਾ, ਕੀ ਪੁੱਛਿਆ?
ਕਹਿੰਦਾ, ਭਾਈ ਸਾਹਿਬ, ਤੁਸੀਂ ਪਰਖ ਕੀ ਕਰਦੇ ਸੀ?
ਬਾਪੂ ਕੀ ਆਂਹਦਾ?
ਬਾਪੂ ਕਹਿੰਦਾ, ਪਰਖ ਪੁਰਖ ਮੈਂ ਸਵਾਹ ਕਰਨੀ ਸੀ, ਮੈਂ ਤਾਂ ਹੈਰਾਨ ਹੁੰਦਾ ਸੀ, ਇਹ ਜਾਨਵਰ ਕਿਹੋ ਜਿਹਾ ਜਿਹਦੇ ਅੱਗੇ ਵੀ ਪੂਛ ਆ, ਪਿੱਛੇ ਵੀ ਪੂਛ। ਐਡਾ ਵੱਡਾ ਜਾਨਵਰ, ਇਹਨੂੰ ਤੁਸੀਂ ਰੱਖਦੇ ਕਿੱਥੇ ਆ? ਇਹ ਤਾਂ ਸਾਰੇ ਟੱਬਰ ਦੀਆਂ ਰੋਟੀਆਂ ਖਾਂਦਾ। ਹੋਰ ਕੀ ਹੈ ਦੱਸ। ਲੈ ਬਾਈ ਜੀ, ਮਾਹੌਲ ਸਜਿਆ ਸੋਹਣਾ।
ਆਹਾ।
ਅਸੀਂ ਦੂਰ ਦੁਰਾਡੇ ਜਾਂਦੇ ਰਹੇ ਨੇ, ਸਾਡਾ ਪ੍ਰੋਗਰਾਮ ਹੁੰਦਾ, ਕੱਲ੍ਹ ਵੀ ਅਸੀਂ ਮਾਨਸੋਂ ਹੀ ਆਏ ਸਿੱਧੇ ਇੱਥੇ।
ਆ ਮਾਨਸੇ ਸਿੱਧੇ ਆਏ ਆ।
ਦੂਰ ਦੁਰਾਡੇ ਜਾਂਦੇ ਸਾਨੂੰ ਹਨੇਰਾ ਕੁਵੇਲਾ ਪੈ ਜਾਂਦਾ।
ਆ ਹਨੇਰਾ ਕੁਵੇਲਾ ਪੈ ਜਾਂਦਾ, ਰਾਤਾਂ ਪੈ ਜਾਂਦੀਆਂ।
ਕੇਰਾਂ ਅਸੀਂ ਭਦੌੜ ਕੰਨੀ ਗਏ।
ਆਹੋ।
ਸਾਨੂੰ ਕੁਵੇਲਾ ਪੈ ਗਿਆ।
ਉਹ ਕੁਵੇਲਾ ਪੈ ਗਿਆ ਆ।
ਇਹ ਲਾਹਨਤੀ ਕਿਸੇ ਦਾ ਦਰਵਾਜ਼ਾ ਖੜਕਾ ਕੇ ਕਹਿੰਦਾ, ਭਾਈ ਸਾਹਿਬ, ਸਾਨੂੰ ਕੁਵੇਲਾ ਹੋ ਗਿਆ, ਅਸੀਂ ਰਾਤ ਕੱਟਣੀ ਹੈ।
ਉਹ ਭਾਈ ਸਾਹਿਬ, ਕੁਵੇਲਾ ਹੋਇਆ ਈ, ਰਾਤ ਕੱਟਣੀ ਹੈ।
ਉਹ ਕਹਿੰਦੇ, ਸਾਡੇ ਤਾਂ ਧੀਆਂ ਭੈਣਾਂ, ਉਹਨੇ ਦਰਵਾਜ਼ਾ ਹੀ ਭੇੜਤਾ।
ਉਹ ਲਾਹਨਤੀਆ, ਧੀਆਂ ਭੈਣਾਂ ਵਾਲਾ ਘਰ ਸੀ, ਉਹਨੇ ਦਰਵਾਜ਼ਾ ਬੰਦ ਕਰ ਲਿਆ।
ਇਹਨੇ ਦੂਜੇ ਘਰੇ ਦਰਵਾਜ਼ਾ ਖੜਕਾਇਆ।
ਆਹਾ।
ਕਹਿੰਦਾ, ਭਾਈ ਸਾਹਿਬ, ਸਾਨੂੰ ਹੋ ਗਿਆ ਕੁਵੇਲਾ, ਅਸੀਂ ਰਾਤ ਕੱਟਣੀ।
ਭਾਈ ਸਾਹਿਬ, ਰਾਤ ਕੱਟਣੀ ਹੈ, ਕੁਵੇਲਾ ਹੋ ਗਿਆ ਜੀ।
ਉਹ ਕਹਿੰਦੇ, ਸਾਡੇ ਤਾਂ ਧੀਆਂ ਭੈਣਾਂ, ਉਹਨਾਂ ਨੇ ਵੀ ਦਰਵਾਜ਼ਾ ਭੇੜਤਾ।
ਓਏ ਉਹਨਾਂ ਨੇ ਵੀ ਦਰਵਾਜ਼ਾ ਬੰਦ ਕਰ ਲਿਆ, ਧੀਆਂ ਭੈਣਾਂ ਵਾਲਾ ਘਰ ਸੀਗਾ।
ਇਹਨੇ ਜਾ ਕੇ ਤੀਜਾ ਦਰਵਾਜ਼ਾ ਖੜਕਾਇਆ।
ਉਹ ਤੀਜਾ ਦਰਵਾਜ਼ਾ ਖੜਕਾਉਣਾ ਪਿਆ।
ਅੰਦਰੋਂ ਬੰਦਾ ਨਿਕਲਿਆ।
ਆਹੋ।
ਉਹਨੂੰ ਕਹਿੰਦਾ, ਭਾਈ ਸਾਹਿਬ, ਤੁਹਾਡੇ ਧੀਆਂ ਭੈਣਾਂ ਹੈਗੀਆਂ?
ਕੰਮ ਕੀ ਆ?
ਕਹਿੰਦਾ ਜੀ, ਰਾਤ ਕੱਟਣੀ ਹੈ। ਲਾਹਨਤੀ ਕਿਸੇ ਥਾਂ ਦਾ।
ਮੇਰੇ ਵੀ ਕੁੱਟ ਪਵਾ ਦੇਣੀ ਸੀ। ਬਾਹਲਾ ਹੀ ਬੇਅਕਲਾ ਏ। ਬਾਈ ਜੀ, ਇਹਦੇ ਵਿਆਹ ਦਾ ਕਿੱਸਾ ਮੈਨੂੰ ਯਾਦ ਆਇਆ ਇੱਕ।
ਮੇਰੇ ਵਿਆਹ ਦਾ ਕਿੱਸਾ ਨਾ ਸੁਣਾ, ਬਹੁਤ ਕਿੱਸੇ ਆ ਮੇਰੇ ਵਿਆਹ ਦੇ।
ਇਹਦੇ ਵਿਆਹ ਦੀ ਸੁਣ ਲਓ।
ਆਹਾ।
ਇਹਦਾ ਹੋ ਗਿਆ ਨਵਾਂ ਨਵਾਂ ਵਿਆਹ।
ਉਹ ਨਵਾਂ ਨਵਾਂ ਵਿਆਹ ਹੀ ਹੁੰਦਾ, ਚਾਅ ਹੁੰਦਾ।
ਮੈਂ ਕਿਹਾ ਲੜ ਚੜਿਆ ਫਿਰਦਾ ਸੀ।
ਆਹ ਨੱਚਣਾ ਪੈਂਦਾ।
ਇੰਨਾ ਲੜ ਚੜਿਆ, ਘਰ ਵਾਲੀ ਕੋਲੇ ਜਾ ਕੇ ਕਹਿੰਦਾ, ਭਾਗਵਾਨੇ, ਮੈਂ ਬੜਾ ਖੁਸ਼ ਹਾਂ, ਮੰਗ ਲੈ ਜਿਹੜਾ ਕੋਈ ਮੰਗਣਾ ਏ।
ਓਏ ਮੰਗ ਲੈ ਅੱਜ ਜਿਹੜਾ ਕੋਈ ਮੰਗਣਾ, ਮੈਂ ਬਹੁਤ ਖੁਸ਼ ਹਾਂ।
ਕਹਿੰਦਾ ਮੰਗ ਲੈ ਜਿਹੜਾ ਕੁਛ ਮੰਗਣਾ ਏ।
ਉਹ ਮੰਗ ਲੈ ਜਿਹੜਾ ਕੁਝ ਮੰਗਣਾ ਅੱਜ।
ਉਹਨੇ ਪਰਸ ਤੋਂ ਫੋਟੋ ਕੱਢੀ, ਕਹਿੰਦੀ ਤੂੰ ਨਿਕਲ ਜਾ, ਬੰਦਾ ਲਿਆ ਕੇ ਦੇ। ਇਹ 6 ਦਿਨ ਹੋ ਗਏ ਮੈਨੂੰ ਹੀ ਲੱਭਦਾ ਫਿਰਦਾ। ਉਹ ਫੋਟੋ ਮੇਰੀ ਸੀਗੀ। ਉਹ ਕਮਲੀ ਪਤਾ ਨਹੀਂ ਕਿੱਥੋਂ ਲੈ ਆਈ। ਫਿਰ ਕਹਾ ਉਹ ਵੀ ਉਹੋ ਜਿਹੀ ਸਲਾਗੀ ਆ।
ਆਹੋ।
ਕਹਿੰਦੀ ਜਾਨੂ ਕੁਝ ਐਸਾ ਕਰੋ ਮੈਂ ਤੜਪ ਜਾਵਾਂ।
ਉਹ ਜਾਨੂ ਕੁਝ ਐਸਾ ਕਰ ਦੋ ਮੈਂ ਤੜਫ ਜਾਵਾਂ।
ਜਾਨੂ ਕੁਝ ਐਸਾ ਕਰੋ ਮੈਂ ਤੜਪ ਜਾਵਾਂ।
ਜਾਨੂ ਕੁਝ ਐਸਾ ਕਰ ਦੋ ਮੈਂ ਤੜਫ ਜਾਵਾਂ।
ਕਹਿੰਦਾ ਮਾਂ ਦੇ ਪੁੱਤ ਨੇ ਗਿੱਟੇ ਤੇ ਬੀੜੀ ਲਾ ਦਿੱਤੀ। ਬਸ ਤੜਪਦੀ ਫਿਰਦੀ ਸੀ। ਐਡਾ ਛਾਲਾ ਹੋ ਗਿਆ।
ਬਸ ਕਰ ਜਾ।
ਇਹਨਾਂ ਨੂੰ ਤਾਂ ਇਹ ਨਹੀਂ ਪਤਾ ਵੀ ਕਿਹਦੇ ਨਾਲ ਕਿੱਥੇ ਜਾਣਾ ਹੈ।
ਆਹੋ।
ਘਰ ਵਾਲੀ ਨੂੰ ਕਹਿੰਦਾ ਚੱਲ ਭਾਗਵਾਨੇ ਉੱਠ, ਆਪਾਂ ਹਨੀਮੂਨ ਤੇ ਜਾਣਾ ਹੈ।
ਚੱਲ ਭਾਗ ਵਾਲੇ ਵਾਹਵਾ ਦਿਨ ਹੋ ਗਏ, ਚੱਲ ਹਨੀਮੂਨ ਤੇ ਚੱਲੇ ਆਉਂਦੇ ਆ।
ਬਣਾ ਸਵਾਰ ਕੇ ਕਹਿੰਦੀ ਮੇਰੇ ਤਾਂ ਚਾਰ ਕੁ ਭਾਂਡੇ ਮਾਂਜਣ ਵਾਲੇ ਪਏ, ਤੁਸੀਂ ਬੀਬੀ ਨੂੰ ਲੈ ਕੇ ਜਾਓ, ਮੈਂ ਬਾਅਦ ਚ ਚੱਲ ਆਉਂਗੀ। ਇਹਨਾਂ ਨੂੰ ਤਾਂ ਇਹ ਨਹੀਂ ਪਤਾ ਕਿਹਨੂੰ ਕਿੱਥੇ ਲੈ ਆਣਾ ਹੈ। ਬਾਹਲੇ ਬੇਅਕਲੇ ਆ। ਓਏ ਮਾਰ ਨਾ ਕਰ ਬੰਦ।
ਹੁਣ ਕੀ ਹੋਇਆ ਜੀ?
ਹੁਣ ਇਧਰੋਂ ਵਧਾਈਆਂ ਫੜ।
ਕਿੱਥੇ ਤੈਨੂੰ ਦਿਖਣਾ ਨਹੀਂ।
ਦੇਖਣਾ ਮੈਨੂੰ ਨਹੀਂ, ਮੈਂ ਵੀ ਸਾਹ ਹੀ ਲੈਣਾ ਸੀਗਾ। ਓਏ।